ਦੋਸਤੋ, ਤੁਹਾਨੂੰ ਨਾ ਇੱਕ ਮੱਝ ਦਿਖਾਉਣੇ ਆ। ਜਗਰਾਵਾਂ ਮੇਲੇ ਦੇ ਉੱਤੇ ਨਾ ਮੱਝ ਆਈ ਹੈ, ਇੱਕ ਵਪਾਰੀ ਵੀਰ ਲੈ ਕੇ ਆਇਆ ਮੱਝ। ਜੇ ਤੁਸੀਂ ਦੇਖੋਗੇ ਨਾ, ਟੌਪ ਦੇ ਵੱਡੇ ਵੱਡੇ ਬੁੱਲਾਂ ਨੂੰ ਇਹ ਫੇਲ ਕਰਦੀ ਹੈ ਮੱਝ। ਕੱਦ ਕਾਠ ਮੱਝ ਦਾ, ਮੱਝ ਦੀ ਬਣਤਰ, ਪਿੱਠ ਪੁੜਾ ਮੱਝ ਦਾ, ਤੇ ਮੱਝ ਉੱਪਰੋਂ ਨਾ ਐ ਮੰਨਿਓ ਵੀ ਮੰਜਾ ਢਹਿੰਦਾ ਮੱਝ ਦੇ ਉੱਪਰ, ਐਡੀ ਚੌੜੀ ਮੱਝ ਹੈ। ਕੱਦ ਤਾਂ ਨਾਲ ਲੱਗਵੀਆਂ ਮੱਝਾਂ ਦੇ ਉੱਤੋਂ ਨਾ 2-2 ਫੁੱਟ ਉੱਪਰ ਪਈ ਹੈ। ਬੇਲ ਬਹੁਤ ਵੱਡੀ ਲੰਮੀ ਹੈ ਮੱਝ ਦੀ ਤੇ ਤਾਜੀ ਬਾਈਆਂ ਦੀ ਸੂਈ ਹੈ। ਰਿਕਾਰਡ ਵੀ ਦੂਜੇ ਸੂਏ ਦਾ ਬਹੁਤ ਚੰਗਾ ਹੈ। ਬਾਕੀ ਸਾਰੀ ਇਨਫੋਰਮੇਸ਼ਨ ਨਾ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਕਿੰਨਵਾਂ ਸੂਆ, ਕਿੰਨਾ ਦੁੱਧ ਹੈ, ਧਿਆਨ ਨਾਲ ਸੁਣਿਓ। ਰੇਟ ਵੀ ਬਾਈ ਨੇ ਵੀਡੀਓ ਦੇ ਵਿੱਚ ਕੀਤਾ ਹੈਗਾ। ਚੰਗੀ ਲੱਗੀ ਮੱਝ ਤਾਂ ਤੁਸੀਂ ਬਾਈ ਨੂੰ ਕਾਲ ਕਰ ਲਿਓ।
ਦੋਸਤੋ, ਜਗਰਾਵਾਂ ਮੇਲੇ ਦੇ ਵਿੱਚ ਨਾ ਬਾਈ ਮੱਝ ਲੈ ਕੇ ਆਇਆ ਹੈਗਾ, ਵਪਾਰੀ ਵੀਰ ਹੈ। ਤੁਸੀਂ ਮੱਝ ਦੇਖੋ, ਜਿਵੇਂ ਲਕਸ਼ਮੀ ਵਾਲਿਆਂ ਦਾ ਮੋਦੀ ਬੁੱਲ ਹੁੰਦਾ ਨਾ, ਐਡੀ ਮੱਝ ਹੈਗੀ। ਸਾਰੇ ਮੇਲੇ ਦੇ ਵਿੱਚੋਂ ਟੌਪ ਦੀ ਮੱਝ ਹੈ, ਵੱਡੇ ਕੱਦ ਕਾਠ ਦੇ ਵਿੱਚ। ਹਵਾਨਾ ਦੇਖਿਓ, ਧਿਆਨ ਨਾਲ ਦਿਖਾਉਣਾ ਹੈਗਾ ਤੇ ਡਿਟੇਲ ਆਪਾਂ ਇਹਦੀ ਸਾਰੀ ਪੁੱਛ ਕੇ ਦੇਵਾਂਗੇ ਬਾਈ ਕੀ ਰੇਟ ਮੰਗਦਾ ਹੈ। ਤੇ ਮੱਝ ਦੇਖੋ ਪਹਿਲਾਂ ਤੁਸੀਂ, ਵੱਡੇ ਵੱਡੇ ਬੁੱਲਾਂ ਨੂੰ ਮੱਝ ਇਹ ਫੇਲ ਕਰਦੀ ਹੈਗੀ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਆਪਣਾ?
ਆਪਣਾ ਬਲਜੀਤ ਸਿੰਘ ਹੈ ਜੀ।
ਪਿੰਡ ਬਾਈ?
ਪਿੰਡ ਮੇਰਾ ਸ਼ਾਹਕੋਟ ਦੇ ਨਾਲ ਹੈ, ਸੰਤਾ ਪਿੰਡ ਹੈ ਜੀ।
ਸੰਤਾ, ਅੱਛਾ। ਕਿਹੜਾ ਸੂਆ ਬਾਈ ਮੱਝ ਇਹ?
ਇਹ ਤੀਸਰੇ ਵਿਆਂਤ ਦੀ ਹੈ ਜੀ।
ਹੁਣ ਤੀਜਾ ਸੂਈ ਹੈ?
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ ਇਹ?
ਇਹ ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ ਹੈ?
ਹਾਂਜੀ।
ਅੱਛਾ, ਤੇ ਹੁਣ ਬੌਲਾ ਕਿੰਨਾ ਹੈ?
ਇਹਦਾ ਵੀ 23 ਕਿਲੋ ਦਾ ਰਿਕਾਰਡ ਹੈ ਜੀ।
ਪਿਛਲੇ ਸੂਏ ਦਾ?
ਹਾਂਜੀ, ਪਿਛਲੇ ਸੂਏ।
ਅੱਛਾ, ਤੇ ਬੱਚਾ ਕੀ ਹੈ ਬਾਈ ਮਗਰ ਇਹਦੇ?
ਇਹਦੇ ਮਗਰ ਕੱਟੜਾ ਜੀ।
ਕੱਟੜਾ। ਇਹ ਬਾਈ ਤੁਸੀਂ ਪਿੱਛੋਂ ਕਿੱਥੋਂ ਲਿਆਂਦੀ ਹੈ?
ਇਹ ਬਾਈ ਆਪਾਂ ਖਰੀਦ ਕੇ ਆਂਦੀ ਹੈ ਇੱਧਰੋਂ ਹਰਿਆਣੇ।
ਹਰਿਆਣੇ ਦੇ ਵਿੱਚੋਂ? ਅੱਛਾ, ਤੇ ਬਾਈ ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਇਹਦਾ 3.25 ਕਰਦੇ ਜੀ।
3.25 ਲੱਖ ਰੁਪਈਆ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
98146 43745।
ਦੁਬਾਰੇ ਬੋਲ ਦਿਓ ਜੀ।
98146।
ਹਾਂਜੀ।
43745।
ਠੀਕ ਹੈ ਜੀ। ਦੋਸਤੋ, ਇਹ ਮੱਝ ਹੈ ਨਾ ਜਿਹੜੀ, 3.25 ਲੱਖ ਰੁਪਈਆ ਬਾਈ ਇਹਦਾ ਮੁੱਲ ਮੰਗਦਾ ਹੈ ਤੇ 23 ਕਿਲੋ ਦਾ ਇਹਦਾ ਦੂਜੇ ਸੂਏ ਦਾ ਰਿਕਾਰਡ ਹੈ, ਤੀਜਾ ਸੂਆ ਹੁਣ ਇਹ ਸੂਈ ਹੈ। ਤੇ ਤੁਸੀਂ ਥਣ ਹਵਾਨਾ ਦੇਖੋ ਮੱਝ ਦਾ, ਦੇਖੋ, ਮਤਲਬ ਐ ਮੰਨਿਓ ਵੀ ਵੱਡੇ ਵੱਡੇ ਬੁੱਲਾਂ ਨੂੰ ਇਹ ਫੇਲ ਕਰਦੀ ਹੈ, ਜਿਵੇਂ ਲਕਸ਼ਮੀ ਵਾਲੇ ਦਾ ਮੋਦੀ ਬੁੱਲ ਆ ਨਾ, ਐਡੀ ਮੱਝ ਹੈ ਇਹ। ਤੇ ਆਹ ਵੀ ਨਾਲ ਵੀ ਇਹਦੇ ਪੂਰੀ ਹਾਈਟ ਦੀ ਮੱਝ ਖੜੀ ਹੈ ਤੇ ਉਹਦੇ ਉੱਤੋਂ ਨਾ 2 ਫੁੱਟ ਉੱਪਰ ਲੰਘਦੀ ਹੈ। ਤੇ ਉੱਪਰ ਦੇਖੋ, ਜਿਵੇਂ ਹੈ ਨਾ, ਜਿਵੇਂ ਕਹਿੰਦੇ ਮੰਜਾ ਡਾਹ ਕੇ ਸੌਂ ਜਾ, ਉਹ ਹਾਲ ਹੈ ਮੱਝ ਦਾ। ਬਹੁਤ ਵਜ਼ਨ ਦੇ ਵਿੱਚ ਭਾਰੀ ਹੈ ਤੇ ਸਾਹਮਣੇ ਇਹਦਾ ਉਹ ਕੱਟਾ ਬੈਠਾ ਹੈਗਾ। ਕੱਦ ਦੇਖੋ ਮੱਝ ਦਾ। ਸੋ ਐਦਾਂ ਦੀ ਮੱਝ ਮੈਂ ਆਪਦੀ ਜ਼ਿੰਦਗੀ ਦੇ ਵਿੱਚ, ਮੰਨਿਓ ਵੀ ਮੈਂ ਪਹਿਲੀ ਮੱਝ ਦੇਖੀ ਐ ਐਡੀ। ਕੋਈ ਮੱਝ ਹੀ ਹੁੰਦੀ ਹੈ, 100 ਦੇ ਵਿੱਚੋਂ ਇੱਕ ਮੱਝ ਹੀ ਮੰਨੋ ਤਾਂ ਜਿਹੜੀ ਇਹ ਮੱਝ ਆਉਂਦੀ ਹੈ। ਤੇ ਜੇ ਕਿਸੇ ਭਰਾ ਨੂੰ ਦੋਸਤੋ ਇਹ ਮੱਝ ਪਸੰਦ ਆਈ ਨਾ, ਨੰਬਰ ਬਾਈ ਨੇ ਤੁਹਾਨੂੰ ਬੋਲਤਾ, ਤੁਸੀਂ ਕੰਟੈਕਟ ਕਰ ਲਿਓ। ਜਗਰਾਵਾਂ ਮੇਲੇ ਤੇ ਅੱਜ 23 ਤਰੀਕ ਹੈ, 9ਵਾਂ ਮਹੀਨਾ ਤੇ 2024 ਨੂੰ ਜਗਰਾਵਾਂ ਮੇਲੇ ਦੇ ਉੱਤੇ ਬਾਈ ਨੇ ਮੱਝ ਲੈ ਕੇ ਆਇਆ ਸੀ। ਵਪਾਰ ਦਾ ਕੰਮ ਆ ਬਾਈ ਦਾ। ਧੰਨਵਾਦ, ਸਤਿ ਸ੍ਰੀ ਅਕਾਲ ਵੀਰਾਂ ਨੂੰ।